ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤਰਨਤਾਰਨ ਦੇ ਵਿੱਚ ਹੈ। ਸਾਬਕਾ ਵਜ਼ੀਰ Gurpreet Singh Kangar ਸਾਹਿਬ ਇੱਥੇ ਪਹੁੰਚੇ ਨੇ, ਰਾਮਪੁਰਾ ਫੂਲ ਤੋਂ ਵਿਧਾਇਕ ਰਹੇ ਨੇ ਕਈ ਵਾਰ। ਤਾਂ ਸਰ, ਕਿਵੇਂ ਦਾ ਲੱਗ ਰਿਹਾ ਤਰਨਤਾਰਨ ਦਾ ਮਾਹੌਲ? ਮਾਝੇ ਦਾ ਮਾਹੌਲ ਥੋੜਾ ਹਮੇਸ਼ਾ ਡਿਫਰੈਂਟ ਹੈ ਮਾਲਵੇ ਦੀ ਪੋਲਿਟਿਕਸ ਤੋਂ, ਪਰ ਕਿਵੇਂ ਦਾ ਰੁਝਾਨ ਲੱਗ ਰਿਹਾ? ਤੁਸੀਂ ਪਿੰਡਾਂ ਤੇ ਗਏ ਹੋਵੋਗੇ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਮਾਹੌਲ ਹੈ। ਡੇ ਬਾਈ ਡੇ ਬਹੁਤ ਲੋਕਾਂ ਲੋਕ ਚਾਹ ਰਹੇ ਨੇ ਕਾਂਗਰਸ ਪਾਰਟੀ ਨੂੰ। ਫਿਊਚਰ 'ਚ ਵੀ ਕਾਂਗਰਸ ਪਾਰਟੀ ਦਾ ਹਵਾ ਚੱਲ ਰਹੀ ਹੈ। ਇੱਥੇ ਵੀ ਮੌਜੂਦਾ ਜਿਹੜੇ ਹਾਲਾਤ ਵੇਖ ਕੇ ਬਹੁਤ ਅੱਛਾ ਲੱਗਦਾ ਵੇਖਣ ਨੂੰ, ਰਿਜ਼ਲਟ ਅੱਛੇ ਆਉਣਗੇ।
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁਕਾਬਲਾ ਇੱਥੇ ਪਿਛੋਕੜ ਦੇ ਵਿੱਚ ਲੰਬਾ ਸਮਾਂ ਸੀਟ ਪਹਿਲਾਂ ਅਕਾਲੀ ਦਲ ਕੋਲ ਰਹੀ, ਉਸ ਤੋਂ ਪਹਿਲਾਂ ਕਾਂਗਰਸ ਕੋਲ ਜ਼ਰੂਰ ਸੀਗੀ, ਫਿਰ ਲਗਾਤਾਰ ਅਕਾਲੀ ਦਲ ਇੱਥੋਂ ਜਿੱਤਦਾ ਰਿਹਾ। ਹੁਣ ਇੱਥੇ ਆਮ ਆਦਮੀ ਪਾਰਟੀ ਵੱਲੋਂ ਉਹ ਅਕਾਲੀ ਦਲ ਦੇ ਕੈਂਡੀਡੇਟ ਨੂੰ ਉਤਾਰਿਆ ਗਿਆ, ਤੁਹਾਨੂੰ ਲੱਗਦਾ ਕਾਂਗਰਸ ਦਾ ਇੱਥੇ ਸਰਵਾਈਵ ਕਰ ਪਾਏਗਾ ਉਮੀਦਵਾਰ?
ਦੇਖੋ, ਇਹ ਜਿਹੜੇ ਆਪ ਝਾੜੂ ਵਾਲੇ ਹੈ, ਪਿਛਲੀ ਲੀਡਰਸ਼ਿਪ ਇਹ ਬੜਾ ਕਾਂਗਰਸ ਤੇ ਅਕਾਲੀ ਦਲ ਨੂੰ ਨਿੰਦੀ ਰਹੀ ਹੈ। ਇਹਨਾਂ ਕੋਲੇ ਆਪਦਾ ਕੈਂਡੀਡੇਟ ਤਾਂ ਮਿਲਦਾ ਨਹੀਂ ਇਹਨਾਂ ਨੂੰ ਕਿਤੇ ਵੀ। ਇਹ ਕਿਤੇ ਕਾਂਗਰਸ ਦਾ ਫੜ ਲੈਂਦੇ ਆ, ਕਿਤੇ ਅਕਾਲੀ ਦਲ ਦਾ ਫੜ ਲੈਂਦੇ ਆ। ਲੋਕਾਂ ਦੇ ਵਿੱਚ ਇਹ ਗੱਲ ਅੱਜ ਰਿਜ਼ੈਂਟਮੈਂਟ ਹੈ ਵੀ ਹੁਣ ਇਹ ਚੰਗੇ ਹੋ ਗਏ, ਵੀ ਇਹਨਾਂ ਨੂੰ ਪਿਛਲੇ ਚਾਰ ਸਾਲ ਗਾਲਾਂ ਕੱਢਦੇ ਸੀ ਤੇ ਅੱਜ ਤੁਸੀਂ ਉਹਨਾਂ ਦੇ ਕੈਂਡੀਡੇਟ ਬਣਾ ਬਣਾ ਕੇ ਆਪਦੇ ਕੈਂਡੀਡੇਟ ਬਣਾਈ ਫਿਰਦੇ ਆ।
ਹੂੰ ਚੱਬੇਵਾਲ ਵੀ ਇਦਾਂ ਕੀਤਾ ਮਹਿੰਦਰ ਭਗਤ।
ਬਿਲਕੁਲ, ਮਤਲਬ ਲੋਕਾਂ ਦਾ ਜਿਹੜਾ ਕਹਿਣਾ ਇੱਥੇ ਉਹ ਅੰਦਰ ਖਾਤੇ ਬਹੁਤ ਸਾਡੇ ਹੱਕ 'ਚ ਹੈ। ਇਹਨਾਂ ਨੂੰ ਐਤਕੀ ਸਬਕ ਸਿਖਾ ਦੇਣਗੇ ਇੱਥੇ।
ਲੱਗਦਾ ਤੁਹਾਨੂੰ ਕਾਂਗਰਸ ਨੂੰ ਲੋਕ ਜਿਹੜੇ ਨੇ ਬਦਲ ਜਿਹੜਾ ਹੈ, ਜੇ ਸਰਕਾਰ ਨੂੰ ਨਹੀਂ ਪਾਉਂਦੇ ਵੋਟ ਤੇ ਕਾਂਗਰਸ ਨੂੰ ਪਾ ਲੈਣ, ਕਿਉਂਕਿ ਅਕਾਲੀ ਦਲ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਸੁਖਬੀਰ ਬਾਦਲ ਹੋਣੀ ਲੱਗੇ ਹੋਏ ਨੇ।
ਵੇਖੋ, ਅਕਾਲੀ ਦਲ ਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਇੱਕ ਡੱਬੀ ਹੈ, ਡੱਬੀ ਦੀ ਤਰ੍ਹਾਂ ਉਹਨਾਂ ਨੇ ਛੋਟੀ ਡੱਬੀ ਬਣ ਕੇ ਬੰਦ ਰਹਿ ਜਾਣਾ। ਆਉਣ ਵਾਲਾ ਫਿਊਚਰ ਹੈ ਜਿਹੜਾ ਉਹ ਕਾਂਗਰਸ ਦਾ। ਲੋਕਾਂ ਦੇ ਪੰਜਾਬ ਦੇ ਵਿੱਚ ਤਮਾਮ ਜਨਤਾ ਦੀ ਜਿਹੜੀ ਹਵਾ ਹੈ ਉਹ ਕਾਂਗਰਸ ਵੱਲ ਚੱਲ ਰਹੀ ਹੈ ਔਰ ਬਹੁਤ ਸੋਹਣਾ ਅੱਜ ਇਸ ਦਾ ਰਿਜ਼ਲਟ ਵੀ ਤੇ ਸਤਾਈ ਦਾ ਰਿਜ਼ਲਟ ਵੀ ਕਾਂਗਰਸ ਦੇ ਪੱਖ 'ਚ ਆਊਗਾ।
ਡਾਕਟਰ ਸਾਹਿਬ, ਮੇਰਾ ਇੱਕ ਦੋ ਆਖਰੀ ਸਵਾਲ ਹੈ। ਜਿਵੇਂ ਸੀਐਮ ਸਾਹਿਬ ਇੱਥੇ ਆਏ ਪ੍ਰਚਾਰ ਕਰਨ, ਉਹਨਾਂ ਕਿਹਾ ਜੀ ਕਾਂਗਰਸ ਦੇ ਧੜਿਆਂ ਦੇ ਵਿੱਚ ਵੰਡੀ ਹੈ, ਇਹਨਾਂ ਦੀ ਆਪਦੀ ਇਕਜੁੱਟਤਾ ਨਹੀਂ ਹੈ, ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ ਹੈ ਤੁਹਾਨੂੰ?
ਬਿਲਕੁਲ ਕੋਈ ਗੱਲ ਨਹੀਂ। ਵੇਖੋ, ਹਰੇਕ ਪਰਿਵਾਰ ਦੇ ਵਿੱਚ ਭਾਂਡਿਆਂ ਦੇ ਉਹਨਾਂ ਦੇ ਖੜਕਾ ਹੁੰਦਾ ਹੀ ਹੈ। ਸਾਰੇ ਇਕਮੁੱਠ ਹੋ ਕੇ ਅਸੀਂ ਸਾਰੇ ਇਲੈਕਸ਼ਨ ਲੜਨ ਦੇ ਸਾਰੇ ਇਕੱਠੇ ਆਏ ਬੈਠੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕੋਈ।
ਇਕਜੁੱਟਤਾ ਨਾਲ ਚੋਣ ਲੜ ਰਹੇ ਹੋ, ਤੁਹਾਨੂੰ ਮੁਕਾਬਲਾ ਸਰਕਾਰ ਦੇ ਨਾਲ ਕਰ ਪਾਓਗੇ?
ਬਿਲਕੁਲ ਤਕੜੇ ਹੋ ਕੇ, ਮੁਕਾਬਲੇ ਵਾਲੀ ਗੱਲ ਹੀ ਕੋਈ ਨਹੀਂ, ਅਸੀਂ ਬਹੁਤ ਉੱਤੇ ਹੈ।
ਧੰਨਵਾਦ ਜੀ। ਤਾਂ ਸਾਬਕਾ ਵਜ਼ੀਰ ਸੀਨੀਅਰ ਆਗੂ ਨੇ ਕਾਂਗਰਸ ਦੇ Gurpreet Singh Kangar ਸਾਹਿਬ ਦਾ, ਤਮਾਮ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਡਾਕਟਰ ਰਾਜਕੁਮਾਰ ਵੇਰਕਾ ਵੀ ਇੱਥੇ ਪਹੁੰਚੇ ਸੀ, ਸੰਤੋਖ ਸਿੰਘ ਭਲਾਈਪੁਰ। ਤਾਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇੱਥੇ ਆਪਣੀ ਆਪਣੀ ਡਿਊਟੀ ਮੁਤਾਬਕ ਇੱਥੇ ਲੜ ਰਹੀ ਹੈ ਔਰ ਮਾਲਵੇ ਤੋਂ ਵੱਡੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚ ਕੇ ਚ ਰਾਜਾ ਵੜਿੰਗ ਜਿਵੇਂ ਚੋਣ ਪ੍ਰਚਾਰ ਦੀ ਕਮਾਂਡ ਉਹਨਾਂ ਨੇ ਸੰਭਾਲੀ ਹੈ, ਤਾਂ ਰਾਜਾ ਵੜਿੰਗ ਸਾਹਿਬ ਦੀ ਅਗਵਾਈ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਚੋਣ ਲਗਾਤਾਰ ਚੋਣ ਮੁਹਿੰਮ ਨੂੰ ਕਾਂਗਰਸ ਪਾਰਟੀ ਅੱਗੇ ਵਧਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ। ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤਰਨਤਾਰਨ ਦੇ ਵਿੱਚ ਹੈ। ਸਾਬਕਾ ਵਜ਼ੀਰ Gurpreet Singh Kangar ਸਾਹਿਬ ਇੱਥੇ ਪਹੁੰਚੇ ਨੇ, ਰਾਮਪੁਰਾ ਫੂਲ ਤੋਂ ਵਿਧਾਇਕ ਰਹੇ ਨੇ ਕਈ ਵਾਰ। ਤਾਂ ਸਰ, ਕਿਵੇਂ ਦਾ ਲੱਗ ਰਿਹਾ ਤਰਨਤਾਰਨ ਦਾ ਮਾਹੌਲ? ਮਾਝੇ ਦਾ ਮਾਹੌਲ ਥੋੜਾ ਹਮੇਸ਼ਾ ਡਿਫਰੈਂਟ ਹੈ ਮਾਲਵੇ ਦੀ ਪੋਲਿਟਿਕਸ ਤੋਂ, ਪਰ ਕਿਵੇਂ ਦਾ ਰੁਝਾਨ ਲੱਗ ਰਿਹਾ? ਤੁਸੀਂ ਪਿੰਡਾਂ ਤੇ ਗਏ ਹੋਵੋਗੇ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਮਾਹੌਲ ਹੈ। ਡੇ ਬਾਈ ਡੇ ਬਹੁਤ ਲੋਕਾਂ ਲੋਕ ਚਾਹ ਰਹੇ ਨੇ ਕਾਂਗਰਸ ਪਾਰਟੀ ਨੂੰ। ਫਿਊਚਰ 'ਚ ਵੀ ਕਾਂਗਰਸ ਪਾਰਟੀ ਦਾ ਹਵਾ ਚੱਲ ਰਹੀ ਹੈ। ਇੱਥੇ ਵੀ ਮੌਜੂਦਾ ਜਿਹੜੇ ਹਾਲਾਤ ਵੇਖ ਕੇ ਬਹੁਤ ਅੱਛਾ ਲੱਗਦਾ ਵੇਖਣ ਨੂੰ, ਰਿਜ਼ਲਟ ਅੱਛੇ ਆਉਣਗੇ।
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁਕਾਬਲਾ ਇੱਥੇ ਪਿਛੋਕੜ ਦੇ ਵਿੱਚ, ਲੰਬਾ ਸਮਾਂ ਸੀਟ ਪਹਿਲਾਂ ਅਕਾਲੀ ਦਲ ਕੋਲ ਰਹੀ, ਉਸ ਤੋਂ ਪਹਿਲਾਂ ਕਾਂਗਰਸ ਕੋਲ ਜ਼ਰੂਰ ਸੀਗੀ, ਫਿਰ ਲਗਾਤਾਰ ਅਕਾਲੀ ਦਲ ਇੱਥੋਂ ਜਿੱਤਦਾ ਰਿਹਾ। ਹੁਣ ਇੱਥੇ ਆਮ ਆਦਮੀ ਪਾਰਟੀ ਵੱਲੋਂ ਉਹ ਅਕਾਲੀ ਦਲ ਦੇ ਕੈਂਡੀਡੇਟ ਨੂੰ ਉਤਾਰਿਆ ਗਿਆ, ਤੁਹਾਨੂੰ ਲੱਗਦਾ ਕਾਂਗਰਸ ਦਾ ਇੱਥੇ ਸਰਵਾਈਵ ਕਰ ਪਾਏਗਾ ਉਮੀਦਵਾਰ?
ਦੇਖੋ, ਇਹ ਜਿਹੜੇ ਆਪ ਝਾੜੂ ਵਾਲੇ ਹੈ, ਪਿਛਲੀ ਲੀਡਰਸ਼ਿਪ ਇਹ ਬੜਾ ਸ- ਕਾਂਗਰਸ ਤੇ ਅਕਾਲੀ ਦਲ ਨੂੰ ਨਿੰਦੀ ਰਹੀ ਹੈ। ਇਹਨਾਂ ਕੋਲੇ ਆਪਦਾ ਕੈਂਡੀਡੇਟ ਤਾਂ ਮਿਲਦਾ ਨਹੀਂ ਇਹਨਾਂ ਨੂੰ ਕਿਤੇ ਵੀ। ਇਹ ਕਿਤੇ ਕਾਂਗਰਸ ਦਾ ਫੜ ਲੈਂਦੇ ਆ, ਕਿਤੇ ਅਕਾਲੀ ਦਲ ਦਾ ਫੜ ਲੈਂਦੇ ਆ। ਲੋਕਾਂ ਦੇ ਵਿੱਚ ਇਹ ਗੱਲ ਅੱਜ ਰਿਜ਼ੈਂਟਮੈਂਟ ਹੈ ਵੀ ਹੁਣ ਇਹ ਚੰਗੇ ਹੋ ਗਏ, ਵੀ ਇਹਨਾਂ ਨੂੰ ਪਿਛਲੇ ਚਾਰ ਸਾਲ ਗਾਲਾਂ ਕੱਢਦੇ ਸੀ ਤੇ ਅੱਜ ਤੁਸੀਂ ਉਹਨਾਂ ਦੇ ਕੈਂਡੀਡੇਟ ਬਣਾ ਬਣਾ ਕੇ ਆਪਦੇ ਕੈਂਡੀਡੇਟ ਬਣਾਈ ਫਿਰਦੇ ਆ।
ਇਦਾਂ ਕੀਤਾ ਮਹਿੰਦਰ।
ਬਿਲਕੁਲ, ਮਤਲਬ ਲੋਕਾਂ ਦਾ ਜਿਹੜਾ ਕਹਿਣਾ ਇੱਥੇ ਉਹ ਅੰਦਰ ਖਾਤੇ ਬਹੁਤ ਸਾਡੇ ਹੱਕ 'ਚ ਹੈ। ਇਹਨਾਂ ਨੂੰ ਐਤਕੀ ਸਬਕ ਸਿਖਾ ਦੇਣਗੇ ਇੱਥੇ।
ਲੱਗਦਾ ਤੁਹਾਨੂੰ ਕਾਂਗਰਸ ਨੂੰ ਲੋਕ ਜਿਹੜੇ ਨੇ ਅਹ, ਬਦਲ ਜਿਹੜਾ ਹੈ, ਜੇ ਸਰਕਾਰ ਨੂੰ ਨਹੀਂ ਪਾਉਂਦੇ ਵੋਟ ਤੇ ਕਾਂਗਰਸ ਨੂੰ ਪਾ ਲੈਣ, ਕਿਉਂਕਿ ਅਕਾਲੀ ਦਲ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਸੁਖਬੀਰ ਬਾਦਲ ਹੋਣੀ ਲੱਗੇ ਹੋਏ ਆ।
ਵੇਖੋ, ਅਕਾਲੀ ਦਲ ਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਇੱਕ ਡੱਬੀ ਹੈ, ਡੱਬੀ ਦੀ ਤਰ੍ਹਾਂ ਉਹਨਾਂ ਨੇ ਛੋਟੀ ਡੱਬੀ ਬਣ ਕੇ ਬੰਦ ਰਹਿ ਜਾਣਾ ਹੈ। ਆਉਣ ਵਾਲਾ ਫਿਊਚਰ ਹੈ ਜਿਹੜਾ ਉਹ ਕਾਂਗਰਸ ਦਾ। ਲੋਕਾਂ ਦੇ ਪੰਜਾਬ ਦੇ ਵਿੱਚ ਤਮਾਮ ਜਨਤਾ ਦੀ ਜਿਹੜੀ ਹਵਾ ਹੈ ਉਹ ਕਾਂਗਰਸ ਵੱਲ ਚੱਲ ਰਹੀ ਹੈ ਔਰ ਬਹੁਤ ਸੋਹਣਾ ਅੱਜ ਇਸ ਦਾ ਰਿਜ਼ਲਟ ਵੀ ਤੇ ਸਤਾਈ ਦਾ ਰਿਜ਼ਲਟ ਵੀ ਕਾਂਗਰਸ ਦੇ ਪੱਖ ਚ ਆਊਗਾ।
ਡਾਕਟਰ ਸਾਹਿਬ, ਮੇਰਾ ਇੱਕ ਦੋ ਆਖਰੀ ਸਵਾਲ ਹੈ, ਸ- ਜਿਵੇਂ ਸੀਐਮ ਸਾਹਿਬ ਇੱਥੇ ਆਏ ਪ੍ਰਚਾਰ ਕਰਨ, ਉਹਨਾਂ ਕਿਹਾ ਜੀ ਕਾਂਗਰਸ ਦੇ ਧੜਿਆਂ ਦੇ ਵਿੱਚ ਵੰਡੀ ਹੈ, ਇਹਨਾਂ ਦੀ ਆਪਦੀ ਇਕਜੁੱਟਤਾ ਨਹੀਂ ਹੈ, ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ ਹੈ ਤੁਹਾਨੂੰ?
ਬਿਲਕੁਲ ਕੋਈ ਗੱਲ ਨਹੀਂ। ਵੇਖੋ, ਹਰੇਕ ਪਰਿਵਾਰ ਦੇ ਵਿੱਚ ਭਾਂਡਿਆਂ ਦੇ ਉਹਨਾਂ ਦੇ ਖੜਕਾ ਹੁੰਦਾ ਹੀ ਹੈ। ਸਾਰੇ ਇਕਮੁੱਠ ਹੋ ਕੇ ਅਸੀਂ ਸਾਰੇ ਇਲੈਕਸ਼ਨ ਲੜਨ ਦੇ ਸਾਰੇ ਇਕੱਠੇ ਆਏ ਬੈਠੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕੋਈ।
ਇਕਜੁੱਟਤਾ ਨਾਲ ਚੋਣ ਲੜ ਰਹੇ ਹੋ, ਤਾਂ ਮੁਕਾਬਲਾ ਸਰਕਾਰ ਦੇ ਨਾਲ ਕਰ ਪਾਓਗੇ?
ਬਿਲਕੁਲ, ਤਕੜੇ ਹੋ ਕੇ, ਮੁਕਾਬਲੇ ਵਾਲੀ ਗੱਲ ਹੀ ਕੋਈ ਨਹੀਂ, ਅਸੀਂ ਬਹੁਤ ਉੱਤੇ ਹੈ।
ਧੰਨਵਾਦ ਜੀ। ਤਾਂ ਸਾਬਕਾ ਵਜ਼ੀਰ, ਸੀਨੀਅਰ ਆਗੂ ਨੇ ਕਾਂਗਰਸ ਦੇ ਅ, ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਦਾ ਤਮਾਮ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਡਾਕਟਰ ਰਾਜਕੁਮਾਰ ਵੇਰਕਾ ਵੀ ਇੱਥੇ ਪਹੁੰਚੇ ਸੀ, ਅ, ਸੰਤੋਖ ਸਿੰਘ ਭਲਾਈਪੁਰ, ਤਾਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇੱਥੇ ਆਪਣੀ ਆਪਣੀ ਡਿਊਟੀ ਮੁਤਾਬਕ ਇੱਥੇ ਲੜ ਰਹੀ ਹੈ ਔਰ ਮਾਲਵੇ ਤੋਂ ਅ, ਵੱਡੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚ ਕੇ ਅ, ਚ ਰਾਜਾ ਵੜਿੰਗ ਜਿਵੇਂ ਚੋਣ ਪ੍ਰਚਾਰ ਦੀ ਕਮਾਂਡ ਉਹਨਾਂ ਨੇ ਸੰਭਾਲੀ ਹੈ, ਤਾਂ ਰਾਜਾ ਵੜਿੰਗ ਸਾਹਿਬ ਅ, ਦੀ ਅਗਵਾਈ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਚੋਣ ਲਗਾਤਾਰ ਚੋਣ ਮੁਹਿੰਮ ਨੂੰ ਕਾਂਗਰਸ ਪਾਰਟੀ ਅੱਗੇ ਵਧਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ। ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤਰਨਤਾਰਨ ਦੇ ਵਿੱਚ ਹੈ। ਅ, ਸਾਬਕਾ ਵਜ਼ੀਰ ਅ, ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਇੱਥੇ ਪਹੁੰਚੇ ਨੇ, ਰਾਮਪੁਰਾ ਫੂਲ ਤੋਂ ਵਿਧਾਇਕ ਰਹੇ ਨੇ ਕਈ ਵਾਰ। ਤਾਂ ਸਰ, ਕਿਵੇਂ ਦਾ ਲੱਗ ਰਿਹਾ ਤਰਨਤਾਰਨ ਦਾ ਮਾਹੌਲ? ਮਾਝੇ ਦਾ ਮਾਹੌਲ ਥੋੜਾ ਹਮੇਸ਼ਾ ਡਿਫਰੈਂਟ ਹੈ ਮਾਝ- ਅ, ਮਾਲਵੇ ਦੀ ਪੋਲਿਟਿਕਸ ਤੋਂ, ਪਰ ਕਿਵੇਂ ਦਾ ਲ- ਰੁਝਾਨ ਲੱਗ ਰਿਹਾ? ਤੁਸੀਂ ਪਿੰਡਾਂ ਤੇ ਗਏ ਹੋ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਮਾਹੌਲ ਹੈ। ਡੇ ਬਾਈ ਡੇ ਬਹੁਤ ਲੋਕਾਂ ਲੋਕ ਚਾਹ ਰਹੇ ਨੇ ਕਾਂਗਰਸ ਪਾਰਟੀ ਨੂੰ। ਫਿਊਚਰ 'ਚ ਵੀ ਕਾਂਗਰਸ ਪਾਰਟੀ ਦਾ ਹਵਾ ਚੱਲ ਰਹੀ ਹੈ। ਇੱਥੇ ਵੀ ਮੌਜੂਦਾ ਜਿਹੜੇ ਹਾਲਾਤ ਵੇਖ ਕੇ ਬਹੁਤ ਅੱਛਾ ਲੱਗਦਾ ਵੇਖਣ ਨੂੰ, ਰਿਜ਼ਲਟ ਅੱਛੇ ਆਉਣਗੇ।
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅ, ਮੁਕਾਬਲਾ ਇੱਥੇ ਪਿਛੋਕੜ ਦੇ ਵਿੱਚ, ਲੰਬਾ ਸਮਾਂ ਸੀਟ ਪਹਿਲਾਂ ਅਕਾਲੀ ਦਲ ਕੋਲ ਰਹੀ, ਉਸ ਤੋਂ ਪਹਿਲਾਂ ਕਾਂਗਰਸ ਕੋਲ ਜ਼ਰੂਰ ਸੀਗੀ, ਫਿਰ ਲਗਾਤਾਰ ਅਕਾਲੀ ਦਲ ਇੱਥੋਂ ਜਿੱਤਦਾ ਰਿਹਾ। ਹੁਣ ਇੱਥੇ ਆਮ ਆਦਮੀ ਪਾਰਟੀ ਵੱਲੋਂ ਉਹ ਅਕਾਲੀ ਦਲ ਦੇ ਕੈਂਡੀਡੇਟ ਨੂੰ ਉਤਾਰਿਆ ਗਿਆ, ਤੁਹਾਨੂੰ ਲੱਗਦਾ ਕਾਂਗਰਸ ਦਾ ਇੱਥੇ ਸਰਵਾਈਵ ਕਰ ਪਾਏਗਾ ਉਮੀਦਵਾਰ?
ਦੇਖੋ, ਇਹ ਜਿਹੜੇ ਆਪ ਝਾੜੂ ਵਾਲੇ ਹੈ, ਪਿਛਲੀ ਲੀਡਰਸ਼ਿਪ ਇਹ ਬੜਾ ਸ- ਕਾਂਗਰਸ ਤੇ ਅਕਾਲੀ ਦਲ ਨੂੰ ਨਿੰਦੀ ਰਹੀ ਹੈ। ਇਹਨਾਂ ਕੋਲੇ ਆਪਦਾ ਕੈਂਡੀਡੇਟ ਤਾਂ ਮਿਲਦਾ ਨਹੀਂ ਇਹਨਾਂ ਨੂੰ ਕਿਤੇ ਵੀ। ਇਹ ਕਿਤੇ ਕਾਂਗਰਸ ਦਾ ਫੜ ਲੈਂਦੇ ਆ, ਕਿਤੇ ਅਕਾਲੀ ਦਲ ਦਾ ਫੜ ਲੈਂਦੇ ਆ। ਲੋਕਾਂ ਦੇ ਵਿੱਚ ਇਹ ਗੱਲ ਅੱਜ ਰਿਜ਼ੈਂਟਮੈਂਟ ਹੈ ਵੀ ਹੁਣ ਇਹ ਚੰਗੇ ਹੋ ਗਏ, ਵੀ ਇਹਨਾਂ ਨੂੰ ਪਿਛਲੇ ਚਾਰ ਸਾਲ ਗਾਲਾਂ ਕੱਢਦੇ ਸੀ ਤੇ ਅੱਜ ਤੁਸੀਂ ਉਹਨਾਂ ਦੇ ਕੈਂਡੀਡੇਟ ਬਣਾ ਬਣਾ ਕੇ ਆਪਦੇ ਕੈਂਡੀਡੇਟ ਬਣਾਈ ਫਿਰਦੇ ਆ।
ਇਦਾਂ ਕੀਤਾ।
ਬਿਲਕੁਲ, ਮਤਲਬ ਲੋਕਾਂ ਦਾ ਜਿਹੜਾ ਕਹਿਣਾ ਇੱਥੇ ਉਹ ਅੰਦਰ ਖਾਤੇ ਬਹੁਤ ਸਾਡੇ ਹੱਕ 'ਚ ਹੈ। ਇਹਨਾਂ ਨੂੰ ਐਤਕੀ ਸਬਕ ਸਿਖਾ ਦੇਣਗੇ ਇੱਥੇ।
ਲੱਗਦਾ ਤੁਹਾਨੂੰ ਕਾਂਗਰਸ ਨੂੰ ਲੋਕ ਜਿਹੜੇ ਨੇ ਅਹ, ਬਦਲ ਜਿਹੜਾ ਹੈ, ਜੇ ਸਰਕਾਰ ਨੂੰ ਨਹੀਂ ਪਾਉਂਦੇ ਵੋਟ ਤੇ ਕਾਂਗਰਸ ਨੂੰ ਪਾ ਲੈਣ, ਕਿਉਂਕਿ ਅਕਾਲੀ ਦਲ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਸੁਖਬੀਰ ਬਾਦਲ ਹੋਣੀ ਲੱਗੇ ਹੋਏ ਨੇ।
ਵੇਖੋ, ਅਕਾਲੀ ਦਲ ਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਇੱਕ ਡੱਬੀ ਹੈ, ਡੱਬੀ ਦੀ ਤਰ੍ਹਾਂ ਉਹਨਾਂ ਨੇ ਛੋਟੀ ਡੱਬੀ ਬਣ ਕੇ ਬੰਦ ਰਹਿ ਜਾਣਾ। ਆਉਣ ਵਾਲਾ ਫਿਊਚਰ ਹੈ ਜਿਹੜਾ ਉਹ ਕਾਂਗਰਸ ਦਾ। ਲੋਕਾਂ ਦੇ ਪੰਜਾਬ ਦੇ ਵਿੱਚ ਤਮਾਮ ਜਨਤਾ ਦੀ ਜਿਹੜੀ ਹਵਾ ਹੈ ਉਹ ਕਾਂਗਰਸ ਵੱਲ ਚੱਲ ਰਹੀ ਹੈ ਔਰ ਬਹੁਤ ਸੋਹਣਾ ਅੱਜ ਇਸ ਦਾ ਰਿਜ਼ਲਟ ਵੀ ਤੇ ਸਤਾਈ ਦਾ ਰਿਜ਼ਲਟ ਵੀ ਕਾਂਗਰਸ ਦੇ ਪੱਖ 'ਚ ਆਊਗਾ।
ਡਾਕਟਰ ਸਾਹਿਬ, ਮੇਰਾ ਇੱਕ ਦੋ ਆਖਰੀ ਸਵਾਲ ਹੈ, ਸ- ਜਿਵੇਂ ਸੀਐਮ ਸਾਹਿਬ ਇੱਥੇ ਆਏ ਪ੍ਰਚਾਰ ਕਰਨ, ਉਹਨਾਂ ਕਿਹਾ ਜੀ ਕਾਂਗਰਸ ਦੇ ਧੜਿਆਂ ਦੇ ਵਿੱਚ ਵੰਡੀ ਹੈ, ਇਹਨਾਂ ਦੀ ਆਪਦੀ ਇਕਜੁੱਟਤਾ ਨਹੀਂ ਹੈ, ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ ਹੈ ਤੁਹਾਨੂੰ?
ਬਿਲਕੁਲ ਕੋਈ ਗੱਲ ਨਹੀਂ। ਵੇਖੋ, ਹਰੇਕ ਪਰਿਵਾਰ ਦੇ ਵਿੱਚ ਭਾਂਡਿਆਂ ਦੇ ਉਹਨਾਂ ਦੇ ਖੜਕਾ ਹੁੰਦਾ ਹੀ ਹੈ। ਸਾਰੇ ਇਕਮੁੱਠ ਹੋ ਕੇ ਅਸੀਂ ਸਾਰੇ ਇਲੈਕਸ਼ਨ ਲੜਨ ਦੇ ਸਾਰੇ ਇਕੱਠੇ ਆਏ ਬੈਠੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕੋਈ।
ਇਕਜੁੱਟਤਾ ਨਾਲ ਚੋਣ ਲੜ ਰਹੇ ਹੋ, ਤਾਂ ਮੁਕਾਬਲਾ ਸਰਕਾਰ ਦੇ ਨਾਲ ਕਰ ਪਾਓਗੇ?
ਬਿਲਕੁਲ, ਤਕੜੇ ਹੋ ਕੇ, ਮੁਕਾਬਲੇ ਵਾਲੀ ਗੱਲ ਹੀ ਕੋਈ ਨਹੀਂ, ਅਸੀਂ ਬਹੁਤ ਉੱਤੇ ਹੈ।
ਧੰਨਵਾਦ ਜੀ। ਤਾਂ ਸਾਬਕਾ ਵਜ਼ੀਰ, ਸੀਨੀਅਰ ਆਗੂ ਨੇ ਕਾਂਗਰਸ ਦੇ ਅ, ਗੁਰਪ੍ਰੀਤ ਸਿੰਘ ਕਾਂਗੜ ਸਾਹਿਬ ਦਾ, ਤਮਾਮ ਆਗੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਡਾਕਟਰ ਰਾਜਕੁਮਾਰ ਵੇਰਕਾ ਵੀ ਇੱਥੇ ਪਹੁੰਚੇ ਸੀ, ਅ, ਸੰਤੋਖ ਸਿੰਘ ਭਲਾਈਪੁਰ, ਤਾਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇੱਥੇ ਆਪਣੀ ਆਪਣੀ ਡਿਊਟੀ ਮੁਤਾਬਕ ਇੱਥੇ ਲੜ ਰਹੀ ਹੈ ਔਰ ਮਾਲਵੇ ਤੋਂ ਅ, ਵੱਡੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚ ਕੇ ਅ, ਚ ਰਾਜਾ ਵੜਿੰਗ ਜਿਵੇਂ ਚੋਣ ਪ੍ਰਚਾਰ ਦੀ ਕਮਾਂਡ ਉਹਨਾਂ ਨੇ ਸੰਭਾਲੀ ਹੈ, ਤਾਂ ਰਾਜਾ ਵੜਿੰਗ ਸਾਹਿਬ ਅ, ਦੀ ਅਗਵਾਈ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਚੋਣ ਲਗਾਤਾਰ ਚੋਣ ਮੁਹਿੰਮ ਨੂੰ ਕਾਂਗਰਸ ਪਾਰਟੀ ਅੱਗੇ ਵਧਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।